ਤੁਹਾਨੂੰ ਫਿਰ ਪ੍ਰੋਬਲਮ ਕਿਹੜੀ ਗੱਲ ਤੋਂ ਹੋ ਰਹੀ ਆ?
ਪ੍ਰੋਬਲਮ ਇਹ ਹੋ ਰਹੀ ਹੈ ਜੀ ਵੀ ਸਾਡੀ ਜੱਦੀ ਵਸਨੀਕਾਂ ਦੀ ਹੋਂਦ ਨੂੰ ਖਤਰਾ ਹੋ ਗਿਆ। ਸਾਡੀ ਵੋਟ ਹੈ 6-700 ਕਰੀਬ ਜੱਦੀ ਵਸਨੀਕਾਂ ਦੀ, ਉਹਨਾਂ ਦੀ 7000 ਵੋਟ ਹੈ। ਸਾਡਾ ਤਾਂ ਪੰਚ ਵੀ ਨਹੀਂ ਬਣਦਾ, ਸਰਪੰਚ ਦੀ ਦੂਰ ਦੀ ਗੱਲ ਹੈ ਅੱਜ ਦੇ ਸਮੇਂ 'ਚ।
ਨਾਲੇ ਅੰਮ੍ਰਿਤਧਾਰੀ ਸਿੰਘ ਆ, ਇਹਨੂੰ ਆਪਾਂ ਐਤਕੀ ਚੁਣਿਆ ਸੀ ਕਿ ਇਹਨਾਂ ਨੂੰ ਬਣਾਉਣਾ। ਤੇ ਹਾਲਾਂਕਿ ਜਦੋਂ ਅਸੀਂ ਸਾਰਾ ਡਿਸਾਈਡ ਹੋ ਗਿਆ, ਉਦੋਂ ਬਾਅਦ ਸਾਨੂੰ 29 ਤਰੀਕ ਨੂੰ ਪਤਾ ਲੱਗਦਾ ਪਿਆ ਕਿ ਕੋਰਟ ਆ ਜਿਹੜੀ, ਉਹ ਕਹਿੰਦੀ ਡੀਸੀ ਫੈਸਲਾ ਕਰੂਗਾ ਜੀ ਇਹਦਾ। ਤੇ ਡੀਸੀ ਨੇ ਕੀ ਆ ਕਿ ਉਹ ਕਲੋਨੀ ਜੋੜਤੀ ਆ।
ਪਹਿਲਾ ਪਿੰਡ ਹੋਏਗਾ ਜਿਹਦੇ ਵਿੱਚ ਸਰਦਾਰ ਹੈਗੇ ਨੇ ਤੇ ਪਰ ਇਹ ਆ ਵੀ ਸਰਦਾਰਾਂ ਦੇ ਹੱਥੋਂ ਸਾਰਾ ਕੁਝ ਖੋਹ ਲਿਆ। ਸਾਡੇ ਕੋਲੇ ਘਰ ਨੇ, ਸਾਡੇ ਕੋਲੇ ਜ਼ਮੀਨਾਂ ਨੇ, ਰਜਿਸਟਰੀਆਂ ਨੇ। ਜਿਹੜੇ ਬੰਦੇ ਕੋਲੇ ਕੋਈ ਰਜਿਸਟਰੀ ਨਹੀਂ, ਕੁਛ ਨਹੀਂ, ਯੂਪੀ ਬਿਹਾਰ ਤੋਂ ਆ ਕੇ ਹਜੇ ਹੋ ਸਕਦਾ ਹਫਤਾ ਮਹੀਨਾ ਪਹਿਲਾਂ ਬੈਠਾ ਹੋਵੇ, ਉਹਦੀ ਵੋਟ ਬਣਾ ਕੇ ਉਹਨੂੰ ਅੱਜ ਲੀਡਰ ਖੜਾ ਕਰਕੇ ਉਹਨੂੰ ਸਰਪੰਚ ਬਣਾ ਦੇਣ। ਐਮਐਲਏ ਸਾਹਿਬ ਕੋਲੇ ਅੱਜ ਗਏ ਆ, ਉਹ ਕਹਿੰਦੇ ਧਰਨਾ ਲਾਓ। ਅਸੀਂ ਧਰਨਾ ਲਾ ਕੇ ਸਾਰੇ ਜਾਣੇ ਪਰਚਾ ਕਰਾ ਕੇ ਜੇਲ੍ਹ 'ਚ ਬਹਿ ਜਾਈਏ ਜੀ, ਉਹ ਪਿੱਛੋਂ ਚਾਰ ਵੋਟਾਂ ਪਾ ਕੇ ਤੇ ਆਪਦਾ ਸਰਪੰਚ ਆਪਦੀ ਮਰਜ਼ੀ ਨਾਲ ਚੁਣ ਲੈਣ। ਸਾਡੀ ਤੇ ਆਵਾਜ਼ ਤਾਂ ਉਹਨੂੰ ਦਬਾਉਣਾ ਚਾਹੁੰਦੇ ਆ।
ਪਰ ਬਾਈ, ਮੈਨੂੰ ਤੁਸੀਂ ਗਲਤ ਲੱਗਦੇ ਹੋ। ਮੈਨੂੰ ਲੱਗਦਾ ਵੀ ਉਹਨਾਂ ਨੂੰ ਤੁਹਾਡੇ ਨਾਲ ਹੀ ਜੋੜਿਆ। ਇਹ ਤੁਹਾਡਾ ਪਿੰਡ ਘੱਟ ਚੀਜ਼ ਨੂੰ ਵੱਡੀ ਨਾ ਮਨਾਇਆ ਜਾਂਦਾ ਹੁੰਦਾ। ਘੱਟ ਤਾਂ ਫਿਰ ਤੁਸੀਂ ਰਹਿ ਗਏ ਨਾ ਇੱਥੇ।
ਫੁੱਲ ਕਾਗਜ਼ ਭਰ ਰਹੇ ਜੀ, ਉਹਨਾਂ ਨੂੰ ਐਨਓਸੀ ਦੇ ਰਹੇ ਜੀ, ਸਾਨੂੰ।